ਸਿਰੀਰਾਗੁ ਤ੍ਰਿਲੋਚਨ ਕਾ। maya moh mann aaglada, ਪ੍ਰਾਣੀ ਜਰਾ ਮਰਣੁ ਭਉ ਵਿਸਰਿ ਗਇਆ। ਕੁਟੰਬ ਦੇਖ ਬਿਗਸੈ ਕਮਲਾ, ਜਿਉ ਪਰ ਘਰ ਜੋਹੈ ਕਪਟ ਨਰਾ। ਦੂੜਾ ਆਇਓ ਜਮੈ ਤਣਾ, ਤਿਨ ਆਗਲੜੈ ਮੈ ਰਹਿਣ ਨ ਜਾਏ। ਕੋਈ ਕੋਈ ਸਾਜਣ ਆਇ ਕਹੈ, ਮਿਲ ਮੇਰੇ ਬੀਠੁਲਾ ਲੈ ਵਾਹੜੀ ਵਲਾਏ। ਮਿਲ ਮੇਰੇ ਰਾਮਈਆ ਮੈਂ ਲੇਹੁ ਛਡਾਏ। ਰਹਾਉ। ਅਨਿਕ ਅਨਿਕ ਭੋਗ ਰਾਜ ਬਿਸਰੇ, ਪ੍ਰਾਣੀ ਸੰਸਾਰ ਸਾਗਰ ਪੈ ਅਮਰ ਭਇਆ। ਮਾਇਆ ਮੂਠਾ ਚੇਤਸ ਨਾਹੀ, ਜਨਮ ਗਵਾ ਆਲਸੀਆ। ਬਿਖਮ ਘੋਰ ਪੰਥ ਚਾਲਣਾ ਪ੍ਰਾਣੀ, ਰਵ ਸਸ ਤਹ ਨ ਪਰਵੇਸੰਗ। ਮਾਇਆ ਮੋਹ ਤਬ ਬਿਸਰ ਗਿਆ, ਜਾਂ ਤਜੀਅਲੇ ਸੰਸਾਰੰਗ। ਆਜ ਮੇਰੇ ਮਨ ਪ੍ਰਗਟ ਭਇਆ ਹੈ, ਪੇਖੀਅਲੇ ਧਰਮ ਰਾਉ। ਤੈ ਕਰ ਦਲ ਕਰਨ ਮਹਾਬਲੀ, ਤਿਨ ਆਗਲੜੈ ਮੈਂ ਰਹਿਣ ਨ ਜਾਏ। ਜੇ ਕੋ ਮੂੰਹ ਉਪਦੇਸ ਕਰਤ ਹੈ, ਤਾਂ ਵਣ ਤ੍ਰਿਣ ਰਤੜਾ ਨਰਾਇਣਾ। ae ji tu aape sabh kuj jaanda, ਬਦਤਿ ਤ੍ਰਿਲੋਚਨ ਰਾਮਈਆ।